ਹਰ ਵਾਰੀ ਰਾਜਨੀਤੀ ਹੁੰਦੀ ਰਹੀ, ਕਦੇ ਝਾੜੂ ਵਾਲੇ, ਬੌਕਰ ਵਾਲੇ ਕਹਿੰਦੇ ਹੁੰਦੇ ਸੀ ਕਿ ਉੱਥੇ ਆ ਕੇ ਕਿ ਅਸੀਂ ਆਹ ਦੇਖੋ ਜੀ, ਆਹ ਬੁੱਢੇ ਦਰਿਆ ਰਾਹੀਂ ਲੋਕਾਂ ਨੂੰ ਜ਼ਹਿਰ ਦਿੱਤੀ ਜਾ ਰਹੀ ਹੈ। ਅੱਜ ਇਹ ਤੁਹਾਡਾ ਜਿਹੜਾ ਚਹੇਤਾ ਬਣਾਇਆ ਹੋਇਆ, ਲੋਕ ਤੋਂ ਲੋਕਾਂ ਲੁਧਿਆਣੇ ਦੇ ਨੇ ਜਿਤਾਇਆ, ਇਹਨੂੰ ਐਸ ਕਰਕੇ ਵੋਟਾਂ ਪਾਈਆਂ ਸੀ। ਅੱਜ ਲੋਕਾਂ ਨਾਲ ਖੜਨ ਦੀ ਬਜਾਏ ਇਹ ਗਦਾਰ ਲੋਕ ਉਸੇ ਦਿੱਲੀ ਦੇ ਦਲਾਲ ਬਣ ਕੇ ਭੁਗਤ ਰਹੇ ਨੇ। ਉਸੇ ਡਾਈਂਗ ਫੈਕਟਰੀਆਂ ਦੇ ਜਿਹੜੇ ਤਕੜੇ ਕਾਰਪੋਰੇਟਰ ਨੇ, ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਨੇ। ਆ 35-36 ਫੈਕਟਰੀਆਂ ਸੀਲ ਕੀਤੀਆਂ ਸੀਗੀਆਂ ਐਸੇ ਭਗਵੰਤ ਮਾਨ ਸਰਕਾਰ ਨੇ, ਤੇ ਅਗਲਿਆਂ ਨੇ ਇੱਕ ਫੋਨ ਕਰਾਇਆ ਦਿੱਲੀ ਤੋਂ ਤੇ ਕਿਸੇ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ, ਨਾਲ ਦੀ ਨਾਲ ਸਾਰੀਆਂ ਫੈਕਟਰੀਆਂ ਚਲਾ ਦਿੱਤੀਆਂ। ਤੇ ਇਹ ਉਹਨਾਂ ਫੈਕਟਰੀਆਂ ਤੋਂ ਰਾਜੇ ਵੜਿੰਗ ਵਰਗੇ ਮੋਟੇ ਰੁਪਈਏ ਲੈ ਕੇ, ਪਾਰਟੀ ਫੰਡ ਦੇ ਰੂਪ 'ਚ, ਚੰਦੇ ਦੇ ਰੂਪ 'ਚ ਮੋਟੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਲੈ ਕੇ ਇਹਨਾਂ ਦੀ ਜਾ ਕੇ ਉੱਥੇ ਵਕਾਲਤ ਕਰਦੇ ਆ, ਇਹਨਾਂ ਦੀ ਤਰਫਦਾਰੀ ਕਰਦੇ ਆ ਜਾ ਕੇ ਉੱਥੇ ਪਾਰਲੀਮੈਂਟ 'ਚ ਕਿ ਡਾਈਂਗ ਫੈਕਟਰੀਆਂ ਸਾਡੀਆਂ ਛੱਡ ਕੇ ਉੱਥੋਂ ਲੋਕ ਬੰਦ ਕਰਕੇ ਭੱਜ ਰਹੇ ਆ। ਸੋ ਭਰਾਵੋ, ਕੱਲ੍ਹ ਨੂੰ ਧਿਆਨ ਦਿਓ, ਅਸੀਂ ਇਹ ਬਹੁਤ ਗੰਭੀਰ ਤੇ ਅਹਿਮ ਮਸਲਾ, ਬੜੇ ਚਿਰ ਤੋਂ ਲੈ ਕੇ ਇਹਦੇ ਉੱਤੇ ਰਾਜਨੀਤੀ ਹੁੰਦੀ ਆਈ ਹੈ। ਸੋ ਪੰਜਾਬ ਦੇ ਲੋਕੋ, 15 ਸਤੰਬਰ ਨੂੰ ਬੰਨ੍ਹ ਮਾਰਨਾ ਬੁੱਢੇ ਦਰਿਆ 'ਚ, 15 ਸਤੰਬਰ ਨੂੰ। ਦੇਖੋ, ਆਹ ਤੁਹਾਡਾ ਜਿਤਾਇਆ ਹੋਇਆ ਲੁਧਿਆਣੇ ਵਾਲਾ, ਆਹ ਤੁਹਾਡਾ ਡਰਾਮੇਬਾਜ਼ ਕਲਾਕਾਰ, ਸੁਣ ਲਓ ਕੀ ਕਹਿੰਦਾ, ਆਹ ਸੁਣ ਲਓ।
लुधियाना से।
ਆਹ ਸੁਣ।
Now my government is striving to make India the third largest economy in the world. कैसे बनेगा साहब? मैं साहब उस शहर से आता हूं, लुधियाना से, जो हिंदुस्तान का कभी कभी ईस्ट मैनचेस्टर कहा जाता है जिसको। आज क्या हालात हो गए इंडस्ट्री के, डाइंग इंडस्ट्री है सर, वहां साइकिल इंडस्ट्री है, लोग छोड़ छोड़ के कारोबार धंधा बंद करके।
ਇਹ ਕਹਿੰਦਾ ਡਾਈਂਗ ਇੰਡਸਟਰੀ ਦੇ ਹੱਕ 'ਚ ਭੁਗਤ ਰਿਹਾ ਹੈ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿੱਥੇ ਗੱਲਾਂ ਨੋਟਿਸ ਹੁੰਦੀਆਂ ਨੇ, ਉੱਥੇ ਲੁਧਿਆਣੇ ਵਾਲੋ ਤੁਹਾਡਾ ਐਮਪੀ ਰਾਜਾ ਵੜਿੰਗ ਕਹਿੰਦਾ ਡਾਈਂਗ ਫੈਕਟਰੀ ਵਾਲੇ ਛੱਡ ਛੱਡ ਕੇ ਜਾ ਰਹੇ ਆ। ਉਹ ਡਾਈਂਗ ਫੈਕਟਰੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਖਤਰਨਾਕ ਮੰਨੀਆਂ ਗਈਆਂ ਨੇ, ਉਹ ਉੱਨ ਰੰਗਾਈ ਦੀਆਂ ਫੈਕਟਰੀਆਂ ਜਿਹੜੀਆਂ ਜ਼ਹਿਰ, ਕੈਮੀਕਲ, ਯੂਰੇਨੀਅਮ, ਪਤਾ ਨਹੀਂ ਕਿਹੜੇ ਕਿਹੜੇ ਉਹ, ਮਤਲਬ ਕਿ ਉੱਥੇ ਹੈਵੀ ਮੈਟਲ, ਪਾਰਾ, ਧਾਤਾਂ, ਪਤਾ ਨਹੀਂ ਕਿਹੜੀ ਕਿਹੜੀ ਜ਼ਹਿਰ ਉਹ ਪਾਣੀ 'ਚ ਘੋਲ ਰਹੀਆਂ ਨੇ। ਤੇ ਪੂਰੇ ਦੱਖਣ ਭਾਰਤ ਦੇ ਵਿੱਚ ਦੱਖਣੀ ਹਾਈ ਕੋਰਟਾਂ ਨੇ ਉਹਨੂੰ ਬੈਨ ਕੀਤਾ ਹੋਇਆ। ਜਿੰਨੇ ਦੱਖਣੀ ਭਾਰਤ ਦੇ ਸੂਬੇ ਨੇ, ਉਹਨਾਂ ਦੇ ਵਿੱਚ ਡਾਈਂਗ ਫੈਕਟਰੀਆਂ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਾਈ ਗਈ ਹੈ। ਤੇ ਸਾਰੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਾਈਂਗ ਫੈਕਟਰੀਆਂ ਲੁਧਿਆਣੇ ਲਿਆ ਕੇ ਲਾਈਆਂ ਗਈਆਂ ਨੇ। ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਸਾਡੀਆਂ ਆਉਣ ਵਾਲੀਆਂ ਇੱਥੇ ਨਸਲਾਂ ਨੇ ਪੈਦਾ ਨਹੀਂ ਹੋਣਾ। ਸਾਡੇ ਬੱਚਿਆਂ ਨੇ ਲੂਲੇ, ਲੰਗੜੇ, ਅਪਾਹਜ ਪੈਦਾ ਹੋਣਾ, ਮੰਦ ਬੁੱਧੀ ਪੈਦਾ ਹੋਣਾ। ਹਰ ਤਰ੍ਹਾਂ ਦਾ ਰੋਗ ਸਾਨੂੰ ਇਹ ਜ਼ਹਿਰਾਂ ਕਰਕੇ, ਜਿਹੜੀਆਂ ਬੁੱਢੇ ਦਰਿਆ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਡਾਈਂਗ ਫੈਕਟਰੀਆਂ ਲੱਗੀਆਂ ਲੁਧਿਆਣੇ 'ਚ, ਬੁੱਢੇ ਦਰਿਆ ਰਾਹੀਂ ਜ਼ਹਿਰ ਸਾਡੇ ਸਤਲੁਜ 'ਚ ਪਾ ਰਹੀਆਂ ਨੇ। ਉਹ ਸਤਲੁਜ ਦਾ ਪਾਣੀ ਅਸੀਂ ਅੱਗੇ ਕਈ ਜ਼ਿਲ੍ਹੇ ਪੀਂਦੇ ਆ, ਉਹ ਧਰਤੀ ਨੂੰ, ਉਹ ਫਸਲਾਂ ਨੂੰ ਪਾਣੀ ਲੱਗਦਾ ਹੈ। ਉਹਦੇ ਕਰਕੇ ਬਹੁਤ ਬੁਰਾ ਹਾਲ ਉੱਥੇ। ਜਿੰਨੇ ਪਿੰਡ ਬੁੱਢੇ ਦਰਿਆ ਦੇ ਉੱਤੇ ਵਸੇ ਹੋਏ ਪਿੰਡ ਨੇ, ਘਰ ਘਰ ਦੇ ਵਿੱਚ ਕੈਂਸਰ, ਕਾਲੇ ਪੀਲੀਏ, ਟੀਬੀ, ਸ਼ੂਗਰ, ਪਤਾ ਹੀ ਨਹੀਂ ਕਿਹੜੇ ਕਿਹੜੇ ਚਮੜੀ ਦੇ, ਹੱਡੀਆਂ ਦੇ, ਪਤਾ ਨਹੀਂ ਲੱਗਾ ਕਿਹੜੇ ਕਿਹੜੇ ਰੋਗ ਉਹਨਾਂ ਘਰਾਂ 'ਚ ਵੜ ਚੁੱਕੇ ਨੇ, ਡਾਕਟਰਾਂ ਨੂੰ ਵੀ ਸਮਝ ਨਹੀਂ ਆ ਰਹੀ। ਤੇ ਇਹ ਰਾਜਾ ਵੜਿੰਗ ਉੱਥੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਿ ਰਿਹਾ ਕਿ ਡਾਈਂਗ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਆ। ਦੱਖਣ ਨੇ ਉਹ ਫੈਕਟਰੀਆਂ ਬੰਦ ਕਰਤੀਆਂ, ਹਾਈ ਕੋਰਟਾਂ ਨੇ ਲਿਆ ਕੇ ਪੰਜਾਬ ਠੋਕਤੀਆਂ। ਹਰ ਵਾਰੀ ਰਾਜਨੀਤੀ ਹੁੰਦੀ ਰਹੀ, ਕਦੇ ਝਾੜੂ ਵਾਲੇ ਬੌਕਰ ਵਾਲੇ ਕਹਿੰਦੇ ਹੁੰਦੇ ਸੀ ਕਿ ਉੱਥੇ ਆ ਕੇ ਕਿ ਅਸੀਂ ਆਹ ਦੇਖੋ ਜੀ, ਆਹ ਬੁੱਢੇ ਦਰਿਆ ਰਾਹੀਂ ਲੋਕਾਂ ਨੂੰ ਜ਼ਹਿਰ ਦਿੱਤੀ ਜਾ ਰਹੀ ਹੈ। ਅੱਜ ਇਹ ਤੁਹਾਡਾ ਜਿਹੜਾ ਚਹੇਤਾ ਬਣਾਇਆ ਹੋਇਆ ਲੋਕ ਤੋਂ ਲੋਕਾਂ ਲੁਧਿਆਣੇ ਦੇ ਨੇ ਜਿਤਾਇਆ, ਇਹਨੂੰ ਐਸ ਕਰਕੇ ਵੋਟਾਂ ਪਾਈਆਂ ਸੀ। ਅੱਜ ਲੋਕਾਂ ਨਾਲ ਖੜਨ ਦੀ ਬਜਾਏ ਇਹ ਗਦਾਰ ਲੋਕ ਉਸੇ ਦਿੱਲੀ ਦੇ ਦਲਾਲ ਬਣ ਕੇ ਭੁਗਤ ਰਹੇ ਨੇ। ਉਸੇ ਡਾਈਂਗ ਫੈਕਟਰੀਆਂ ਦੇ ਜਿਹੜੇ ਤਕੜੇ ਕਾਰਪੋਰੇਟਰ ਨੇ, ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਨੇ। ਆ 35-36 ਫੈਕਟਰੀਆਂ ਸੀਲ ਕੀਤੀਆਂ ਸੀਗੀਆਂ ਐਸੇ ਭਗਵੰਤ ਮਾਨ ਸਰਕਾਰ ਨੇ, ਤੇ ਅਗਲਿਆਂ ਨੇ ਇੱਕ ਫੋਨ ਕਰਾਇਆ ਦਿੱਲੀ ਤੋਂ ਤੇ ਕਿਸੇ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ, ਨਾਲ ਦੀ ਨਾਲ ਸਾਰੀਆਂ ਫੈਕਟਰੀਆਂ ਚਲਾਤੀਆਂ। ਤੇ ਇਹ ਉਹਨਾਂ ਫੈਕਟਰੀਆਂ ਤੋਂ ਰਾਜੇ ਵੜਿੰਗ ਵਰਗੇ ਮੋਟੇ ਰੁਪਈਏ ਲੈ ਕੇ, ਪਾਰਟੀ ਫੰਡ ਦੇ ਰੂਪ, ਚੰਦੇ ਦੇ ਰੂਪ ਚ ਮੋਟੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਲੈ ਕੇ ਇਹਨਾਂ ਦੀ ਜਾ ਕੇ ਉੱਥੇ ਵਕਾਲਤ ਕਰਦੇ ਆ, ਇਹਨਾਂ ਦੀ ਤਰਫਦਾਰੀ ਕਰਦੇ ਆ ਜਾ ਕੇ ਉੱਥੇ ਪਾਰਲੀਮੈਂਟ 'ਚ ਕਿ ਡਾਈਂਗ ਫੈਕਟਰੀਆਂ ਸਾਡੀਆਂ ਛੱਡ ਕੇ ਉੱਥੋਂ ਲੋਕ ਬੰਦ ਕਰਕੇ ਭੱਜ ਰਹੇ ਆ। ਸੋ ਭਰਾਵੋ, ਕੱਲ੍ਹ ਨੂੰ ਧਿਆਨ ਦਿਓ, ਅਸੀਂ ਇਹ ਬਹੁਤ ਗੰਭੀਰ ਤੇ ਅਹਿਮ ਮਸਲਾ ਬੜੇ ਚਿਰ ਤੋਂ ਲੈ ਕੇ ਇਹਦੇ ਉੱਤੇ ਰਾਜਨੀਤੀ ਹੁੰਦੀ ਆਈ ਹੈ। ਸੋ ਪੰਜਾਬ ਦੇ ਲੋਕੋ, 15 ਸਤੰਬਰ ਨੂੰ ਬੰਨ੍ਹ ਮਾਰਨਾ ਬੁੱਢੇ ਦਰਿਆ 'ਚ, 15 ਸਤੰਬਰ ਨੂੰ। ਉਹਦੀ ਤਿਆਰੀ ਵਿਆਰੀ ਦੀ ਖਾਤਰ ਅਸੀਂ ਪੂਰੇ ਪੰਜਾਬ 'ਚ ਜਾ ਰਹੇ ਹਾਂ। ਕੱਲ੍ਹ ਨੂੰ 3 ਤਰੀਕ ਨੂੰ ਬਰਨਾਲੇ ਮੀਟਿੰਗ ਆ ਬਾਬਾ ਗਾਂਧਾ ਸਿੰਘ ਗੁਰੂ ਘਰ ਦੇ ਵਿੱਚ, ਸਾਰਿਆਂ ਨੇ ਪਹੁੰਚਣਾ ਹੈ। ਅਗਲੀ ਮੀਟਿੰਗ ਸਾਡੀ ਫਰੀਦਕੋਟ ਹੋਊਗੀ 10 ਤਰੀਕ ਦੀ, 10 ਜਾਂ 11 ਦੀ ਦੱਸ ਦਿਆਂਗੇ ਤੁਹਾਨੂੰ, ਉੱਥੇ ਵੀ ਪਹੁੰਚਣਾ ਹੈ। ਇਸ ਤਰ੍ਹਾਂ ਹਰ ਜ਼ਿਲ੍ਹੇ 'ਚ, ਉਦੋਂ ਬਾਅਦ ਅਸੀਂ ਪਿੰਡਾਂ 'ਚ ਜਾਣਾ, ਲਾਮਬੰਦੀ ਕਰਕੇ ਲੋਕਾਂ ਨੂੰ ਨਾਲ ਤੋਰਨਾ। ਪਾਣੀ ਨਾ ਕਿਸੇ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਕਿਸੇ ਜਾਤ ਦਾ, ਨਾ ਕਿਸੇ ਧਰਮ ਦਾ। ਪਾਣੀ ਦੀ ਹਰ ਇੱਕ ਬੰਦੇ ਨੂੰ ਲੋੜ ਹੈ ਤੇ ਪਾਣੀ ਸਾਡਾ ਬਹੁਤ ਗੰਭੀਰ ਮਸਲਾ ਬਣਦਾ ਜਾਂਦਾ ਹੈ। ਧਰਤੀ ਹੇਠੋਂ ਪਾਣੀ ਮੁੱਕਦਾ ਸੁੱਕਦਾ ਜਾਂਦਾ ਹੈ, ਦਰਿਆਵਾਂ ਦਾ ਪਾਣੀ ਪਾ ਪਾ ਕੇ ਜ਼ਹਿਰਾਂ ਸਾਨੂੰ ਮਾਰਿਆ ਜਾ ਰਿਹਾ। ਸੋ ਆਓ ਮੇਰਾ ਵੀਰ, ਕੱਲ੍ਹ ਨੂੰ ਬਰਨਾਲੇ ਇਕੱਠੇ ਹੋਈਏ ਤੇ ਇਹੋ ਜਿਹੇ ਦਲਾਲਾਂ ਨੂੰ, ਦਿੱਲੀ ਦੇ ਦਲਾਲਾਂ ਨੂੰ, ਉਹਨਾਂ ਕਾਰਪੋਰੇਟ ਦਾ ਘਰਾਣਿਆਂ ਦੇ ਦਲਾਲਾਂ ਨੂੰ, ਵੱਡੇ ਘਰਾਣੇ ਜਿਹੜੇ ਅਮੀਰ ਘਰਾਣੇ ਜਿਹੜੇ ਮੋਟਾ ਰੁਪਈਆ ਚਾੜ੍ਹਦੇ ਇਹਨਾਂ ਨੂੰ, ਇਹਨਾਂ ਦਾ ਮੂੰਹ ਬੰਦ ਕਰਨ ਦੀ ਖਾਤਰ ਇਹਨੂੰ। ਇਹ ਐਵੇਂ ਨਹੀਂ ਬੋਲਿਆ ਰਾਜਾ ਵੜਿੰਗ ਉੱਥੇ ਵੀ ਡਾਈਂਗ ਫੈਕਟਰੀਆਂ ਦੇ ਹੱਕ 'ਚ ਬੋਲਿਆ ਹੋਵੇ। ਮੈਂ ਇਸ ਰਾਜੇ ਵੜਿੰਗ ਨੂੰ ਇੰਨਾ ਕਹਿਣਾ ਚਾਹੁੰਦਾ ਵੀ ਤੂੰ ਉੱਥੇ ਆ ਕੇ ਜਿਹੜਾ ਪਾਣੀ ਉਹ ਲੋਕ ਪੀਂਦੇ ਆ ਤੇ ਉਹ ਪਾਣੀ ਲੋਕ ਵਰਤਦੇ ਆ, ਧਰਤੀ ਨੂੰ ਲਾਉਂਦੇ ਆ, ਇਹ ਰਾਜਾ ਵੜਿੰਗ ਇੱਕ ਗਲਾਸ ਉੱਥੇ ਖੜ੍ਹ ਕੇ ਆ ਕੇ ਪਾਣੀ ਪੀ ਲੇ, ਇੱਕ ਗਲਾਸ ਪੀ ਲੇ। ਉਹ ਤਾਂ ਲੋਕ ਰੋਜ਼ ਪੀਂਦੇ ਆ, ਇਹ ਇੱਕ ਦਿਨ ਦੀ ਖਾਤਰ ਗਲਾਸ ਛੱਡੇ, ਮੈਂ ਕਹਿੰਦਾ ਘੁੱਟ ਹੀ ਆ ਕੇ ਪੀ ਲੇ। ਮੈਂ ਮੰਨ ਜੂੰਗਾ ਵੀ ਠੀਕ ਆ, ਅਸੀਂ ਵੀ ਇਹਦੇ ਨਾਲ ਹੱਕ 'ਚ ਹੋ ਕੇ ਖੜ੍ਹ ਜਾਂਗੇ ਵੀ ਠੀਕ ਹੈ, ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ 'ਚ ਲੱਗਣੀਆਂ ਚਾਹੀਦੀਆਂ ਨੇ। ਸੋ ਭਰਾਵੋ, ਆਜੋ, ਤੁਹਾਡੀ ਧਰਤੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਤੁਹਾਡੀ ਹਵਾ ਨੂੰ ਜ਼ਹਿਰੀਲਾ ਕਰਤਾ, ਤੁਹਾਡੇ ਪਾਣੀ ਜ਼ਹਿਰ ਬਣਾਤੇ, ਤੁਹਾਡੀਆਂ ਨਸਲਾਂ ਫਸਲਾਂ ਇੱਥੇ ਕੱਖ ਨਹੀਂ ਉਹ ਰਹਿਣਾ। ਇਹ ਧਰਤੀ ਦੇ ਉੱਤੇ ਫਸਲਾਂ ਨੂੰ ਤੁਸੀਂ ਗੱਲ ਕਰਦੇ ਹੋ, ਇੱਥੇ ਘਾਹ ਵੀ ਨਹੀਂ ਉੱਗਣਾ ਬਾਈ। ਇਸ ਤਰੀਕੇ ਨਾਲ ਧਰਤੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ। ਆਪਾਂ ਸਾਰੇ ਬਾਈ ਘੂਕ ਸੁੱਤੇ ਪਏ ਆ, ਕੋਈ ਬੋਲਣ ਨੂੰ ਤਿਆਰ ਨਹੀਂ ਹੈ ਮਸਲੇ ਤੇ। ਮਸਲਾ ਬਹੁਤ ਜ਼ਿਆਦਾ ਗੰਭੀਰ ਆ। ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਅਪੀਲ ਕਰਦੇ ਆ, ਐਸ ਵਾਰ ਉੱਠ ਕੇ ਜੇ ਆਪਾਂ ਤੋਂ ਬੰਨ੍ਹ ਨਾ ਲੱਗਿਆ, ਜੇ ਬੁੱਢਾ ਦਰਿਆ ਨਾ ਰੋਕਿਆ ਗਿਆ, ਤਾਂ ਭੁੱਲ ਜਾਓ ਤੁਸੀਂ ਕਦੇ ਵੀ ਕੋਈ ਵੀ ਸਰਕਾਰ ਜਿਹੜੀ ਮਰਜ਼ੀ ਬਣਾ ਦਿਓ, ਕਦੇ ਵੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਨਹੀਂ ਕਰ ਸਕਣਗੇ।